ਕਿਵੇਂ ਆਇਆ ਪੁੱਤ ਬੰਤੇ?
ਤਾਈ, ਤੈਨੂੰ ਬੇਬੇ ਨੇ ਬੁਲਾਇਆ, ਕਹਿੰਦੇ ਤੇਰੀ ਤਾਈ ਨੂੰ ਭੇਜ ਦੀ।
ਅੱਛਾ, ਸੁੱਖ ਤਾਂ ਹੈਗੀ ਆ ਘਰੇ?
ਹਾਂ ਤਾਈ, ਠੀਕ ਆ।
ਕੋਈ ਨਾ, ਜਾ ਆਊਂ ਭਾਈ।
ਹੋਰ ਬੰਤੇ ਭਾਈ, ਕਿਵੇਂ ਆ? ਠੀਕ ਆ ਪਰਿਵਾਰ ਸਾਰਾ?
ਹਾਂ ਤਾਇਆ, ਘਰੇ ਸਾਰੇ ਠੀਕ ਆ।
ਅੱਛਾ, ਵੱਡੀ ਲੜਕੀ ਦਾ ਵਿਆਹ ਵੀ ਆ ਗਿਆ ਭਾਈ, ਹੈ?
ਹਾਂ ਤਾਇਆ, ਮੈਂ ਤੁਹਾਡੇ ਨਾਲ ਆਹੀ ਗੱਲ ਕਰਨ ਆਇਆ ਸੀ।
ਹੂੰ।
ਕੱਲ੍ਹ ਨੂੰ ਤੁਸੀਂ ਘਰੇ ਪਹੁੰਚਿਓ, ਕੱਲ੍ਹ ਨੂੰ ਸਿਮਰਨ ਦੀ ਵਿਚੋਲੇ ਤੇ ਵਿਚੋਲਨ ਨੇ ਆਉਣਾ।
ਅੱਛਾ ਭਾਈ।
ਤਾਈ, ਸਿਮਰਨ ਦੀ ਵਿਚੋਲਣ ਕਹਿੰਦੀ ਵਿਆਹ ਤੋਂ ਵਿਆਹ ਵਾਲੇ ਦਿਨ ਦਸ ਲੱਖ ਝੋਲੀ 'ਚ ਪਵਾਉਣਾ।
ਤਾਂ ਲਾਲਚੀ ਵਾਲੇ ਨੇ ਭਾਈ ਫੇਰ।
ਤਾਈ, ਮੈਨੂੰ ਵੀ ਲਾਲਚੀ ਲੱਗਦੇ ਆ।
ਫੇਰ ਹਲੇ ਛੋਟੀ ਗੁੱਡੀ ਵੀ ਵਿਆਹੁਣੀ ਹੈ।
ਹਾਂ ਤਾਈ, ਛੋਟੀ ਗੁੱਡੀ ਦਾ ਵਿਆਹ ਵੀ ਆ।
ਲਾਲਚੀ ਫਿਰ, ਇੰਨਾ ਲਾਲਚ ਨਹੀਂ ਚਾਹੀਦਾ ਭਾਈ।
ਤਾਈ, ਤੁਸੀਂ ਜ਼ਰੂਰ ਆਇਓ, ਅੱਛਾ?
ਆਵਾਂਗੇ ਭਾਈ, ਜ਼ਰੂਰ ਆਵਾਂਗੇ।
ਚੰਗਾ ਤਾਇਆ, ਮੈਂ ਚੱਲਦਾ, ਤੁਸੀਂ ਆ ਜਾਓ।
ਜ਼ਰੂਰ ਆਵਾਂਗੇ ਭਾਈ, ਕੋਈ ਨਹੀਂ, ਕੋਈ ਨੀ।
ਆਹੋ ਬੇਬੇ, ਕਹਿੰਦਾ ਸੀ ਮੈਨੂੰ। ਬੇਬੇ, ਕੱਲ ਸਿਮਰੋ ਦੇ ਸਹੁਰਿਆਂ ਦਾ ਵੀ ਫੋਨ ਆਇਆ ਸੀ। ਉਹ ਵਿਚੋਲਣ ਕਹਿੰਦੀ ਆ ਦਸ ਲੱਖ ਝੋਲੀ 'ਚ ਪਵਾਵਾਂਗੇ। ਪਤਾ ਨਹੀਂ ਹਜੇ ਹੋਰ ਕੀ ਕੀ ਕਰਨਗੇ। ਹੁਣ ਬੇਬੇ ਇਹ ਵੀ ਕਹਿੰਦਾ ਮੈਂ ਕੈਨੇਡਾ ਨੂੰ ਜਾਣਾ। ਦੱਸ ਮੈਂ ਕੀ ਕਰਾਂ ਹੁਣ? ਪਤਾ ਨਹੀਂ ਬੇਬੇ ਰੱਬ ਕਿਹੜੇ ਰੰਗਾਂ ਵਿੱਚ ਰਾਜੀ, ਪਰ ਤੂੰ ਨਾ ਡੋਲੀ। ਤੇਰੇ ਕਰਕੇ ਤਾਂ ਇੱਥੇ ਤੱਕ ਪਹੁੰਚੇ ਅਸੀਂ। ਬੇਬੇ, ਚੱਲ ਛੱਡ ਪਰਾਂ, ਚੱਲ ਤੂੰ ਮੈਨੂੰ ਰੋਟੀ ਪਾ।
ਵੀਰ ਜੀ, ਘਰ ਦੀ ਵੀ ਮਜਬੂਰੀ ਹੁੰਦੀ ਹੈ, ਸਮਝੀ ਦੀ ਹੁੰਦੀ ਆ।
ਭੈਣੇ, ਤੁਸੀਂ ਤਾਂ ਐਵੇਂ ਸਾਰੇ ਪਰਿਵਾਰ ਨੇ ਹਊਆ ਬਣਾਤਾ। ਜਦੋਂ ਮੈਂ ਕੈਨੇਡਾ ਵਗ ਗਿਆ, ਡਾਲਰਾਂ ਦਾ ਮੀਂਹ ਬਰਸਾ ਦੂੰ।
ਆਹੋ, ਡਾਲਰ ਤਾਂ ਦਰਖਤਾਂ ਨੂੰ ਲੱਗਦੇ ਆ, ਜਾ ਕੇ ਤੋੜ ਹੀ ਲੈਣੇ ਆ। ਡੱਕਾ ਤਾਂ ਤੇਰੇ ਤੋਂ ਟੁੱਟਦਾ ਨਹੀਂ, ਟੈਨਸ਼ਨ ਪਾ ਰੱਖੀ ਆ।